ਹੈਲੋ ਜੀ, good morning, have a nice day. ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ। ਸੁਸਤੀ ਉਤਰ ਗਈ ਆ, ਮੂੰਹ ਹੱਥ ਧੋ ਲਿਆ। ਮੂੰਹ ਹੱਥ ਧੋਣ ਤੋਂ ਬਾਅਦ ਹੁਣ ਆਪਾਂ ਜੇ ਲੱਗੇ, ਪਹਿਲਾਂ ਤਾਂ ਪਿਜਨ ਛੱਡੇ ਆ ਤੇ ਪਿਜਨ ਛੱਡਣ ਤੋਂ ਬਾਅਦ ਬੈਕ ਸਾਈਡ ਸਬਜ਼ੀ ਲਾਉਣ ਲੱਗੇ ਆ ਆਪਾਂ। ਸੋ ਸਾਰੀ ਫੈਮਿਲੀ ਆਪਾਂ ਜਿਹੜੀ ਕੱਲ ਸਬਜ਼ੀ ਲਈ ਸੀਗੀ ਤੇ ਕਮਲਾ ਜਾਣੀ ਆ, ਗੰਢੇ ਵਗੈਰਾ ਲਾਉਣੇ ਆ। ਤੇ ਮਨਪ੍ਰੀਤ ਨੇ ਜਾਣਾ ਅੱਜ ਪੇਕੇ, ਐਸ਼ ਗਈ ਹੋਈ ਆ ਨਾਨਕਿਆਂ ਨੂੰ, ਪਹਿਲਾਂ ਹੀ ਆਲਰੇਡੀ ਗਈ ਹੋਈ ਆ ਨਾ ਐਸ਼, ਤੇ ਛੁੱਟੀਆਂ ਹੋਈਆਂ ਵੀ ਐਸ਼ ਨੂੰ, ਪੇਪਰ ਹੋ ਗਿਆ ਖਤਮ ਤੇ ਐਸ਼ ਨਜ਼ਾਰੇ ਲੈ ਰਹੀ ਆ ਨਾਨਕਿਆਂ ਦੇ। ਤੇ ਮਨਪ੍ਰੀਤ ਕਹਿੰਦੀ ਦੋ ਦਿਨ ਮੈਂ ਵੀ ਲਾਇਆ ਵਾਂ ਤੇ ਮਨਪ੍ਰੀਤ ਨੂੰ ਛੱਡਣ ਜਾਣਾ। ਤੇ ਉਸ ਤੋਂ ਪਹਿਲਾਂ ਆਪਾਂ ਸਬਜ਼ੀ ਲਾਉਣੀ ਆ। ਥਾਂ ਸਾਰਾ ਉੱਚਾ ਨੀਵਾਂ ਹੋਇਆ ਪਿਆ ਸੀਗਾ, ਉਹ ਪੱਧਰ ਕਰਨਾ, ਠੀਕ ਆ। ਤੇ ਆਓ ਫਿਰ ਤੁਹਾਨੂੰ ਦਿਖਾਉਣੇ ਆ ਮਾਹੌਲ
ਆਹੋ।
ਕਿੱਦਾਂ। ਮਾਤਾ ਹੈਲੋ। ਲਓ ਜੀ, ਆਹ ਠੀਕ ਆ ਕੰਮ ਬਈ।
ਪਰਸੋਂ ਅ, ਚੌਥੇ ਐਸ਼ ਨੂੰ ਲੈ ਕੇ ਗਿਆ, ਪਰਸੋਂ ਦਾਦੂ ਗਿਆ, ਕੱਲ ਦਾਦੂ ਆਇਆ, ਅੱਜ ਮਨਪ੍ਰੀਤ ਕਹੀ ਜਾਂਦੀ ਮੈਂ ਜਾਣਾ ਹੈ, ਤੇ ਫਿਰ ਕੱਲ ਜਾ ਹੀ ਤੁਸੀਂ ਪਾਊਡਰ ਲੈ ਜਾਂਦੇ।
ਨਾਲ ਸਾਡੇ ਲੱਗਾ ਹੋਇਆ ਕਰਨ ਹੈਲਪ ਕਰਨ ਵਾਸਤੇ, ਤੇ ਇਧਰ ਬਾਪੂ ਜੀ। ਅੱਛਾ ਹਾਂ, ਮਨਪ੍ਰੀਤ ਦਾ ਸਹੀ ਗੱਲ ਆ, ਪੇਕਿਆ ਘਰ ਨੀਵਾਂ ਕਰਤਾ ਕਿਹੜੇ ਮਾਰ ਮਾਰ। ਪਹਿਲਾਂ ਤਾਂ ਐ- ਐਸ਼ ਗਈ, ਐਸ਼ ਨੂੰ ਲੈ ਕੇ ਗਏ ਵਿਚਾਰੇ ਆ ਕੇ, ਠੀਕ ਆ।
ਇਹ ਖੁੰਡਿਆਂ ਨਾਲ ਨਿਕਲੋਗੇ, ਹੁਣ ਨਹੀਂ ਨਿਕਲਣਾ।
ਫਿਰ ਐਸ਼ ਆਪਦਾ ਉਹ ਚਾਕਲੇਟ ਪਾਊਡਰ ਦੁੱਧ ਵਿੱਚ ਪਾ ਕੇ ਪੀਂਦੀ ਹੁੰਦੀ ਆ, ਉਹ ਭੁੱਲ ਗਈ। ਫਿਰ ਦਾਦੂ ਗਿਆ ਮਗਰ ਫੜਾਉਣ ਵਾਸਤੇ।
ਹਾਂ, ਹੋਰ ਪਰਸੋਂ ਚੌਥੇ ਕਿ ਉਹ ਗਈ ਤੇ ਪਰਸੋਂ ਦਾਦੂ ਗਿਆ, ਕੱਲ ਆਇਆ, ਅੱਜ ਮਨਪ੍ਰੀਤ ਕਹਿੰਦੀ ਮੈਂ ਜਾਣਾ, ਤੇ ਤੂੰ ਚਾਕਲੇਟ ਪਾਊਡਰ ਹੀ ਅੱਜ ਲੈ ਜਾਂਦੇ।
ਅੱਜ ਕਹਿਤਾ ਅੱਜ ਪ੍ਰੀਤੋ ਕਹਿੰਦੀ ਮੈਂ ਜਾਣਾ, ਟਾਈਮ ਨਾਲ ਹੀ ਨਹਾ ਨੂੰ ਨਹਾਈ ਨੂੰ ਹੀ ਫਿਰਦੀ ਇਹ, ਕਹਿੰਦੀ ਮੈਂ ਟਾਈਮ ਨਾਲ ਨਿਕਲ ਜਾਣਾ, ਠੀਕ ਆ।
ਧੋ ਕੇ ਹਟੀ ਆਂ, ਮੈਂ ਕਿਹਾ ਉੱਥੇ ਜਾ ਕੇ ਫਿਰ ਔਖਾ ਲੱਗੂ।
ਤੇ ਇੱਕ ਸਾਡਾ ਐਸ਼ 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 ਦੀ ਥਾਂ ਤੇ ਤੁਹਾਨੂੰ ਅੱਜ ਆਹ ਦਿਖਾਉਣੇ ਸਾਡਾ ਮੁੱਕੋ। ਏ ਹੇ ਹੇ, ਇਹਦੇ ਇਹ ਆ ਸਾਡਾ ਕਾਟੋ।
ਇਹ ਮੌਕਾ, ਇਹ ਮੌਕਾ, ਇਹ ਮੌਕਾ, ਇਹ ਮੌਕਾ, ਇਹ ਮੌਕਾ, ਇਹ ਮੌਕਾ, ਇਹ ਮੌਕਾ।
ਹੂੰ ਹੂੰ ਠੀਕ ਆ।
ਇਹਨੇ ਨਾ ਹੁਣ ਵੇਖੀ ਸਬਜ਼ੀ ਸਾਰੀ ਲਾਉਣੀ ਹੈ, ਵੇਖੀ ਲਾਉਂਦਾ।
ਹੂੰ
ਇਹਨੇ ਵੀ ਨਾਲ ਟੋਏ ਪੱਟਣੇ ਆ।
ਅੱਜ ਰਲ ਮਿਲ ਕੇ ਲੱਗੇ ਪਏ ਲਾਉਣ ਸਬਜ਼ੀ। ਤੇ ਪਿੱਛੇ ਆਪਣੀ ਸਰੋਂ ਤੁਸੀਂ ਦੇਖੋ ਕਿ ਫੁੱਲ ਉਹਦੇ ਝੜ ਚੁੱਕੇ ਆ ਸਾਰੇ, ਤੇ ਸਰੋਂ ਹੋਈ ਪਈ ਆ ਰੈਡੀ ਪੂਰੀ ਆਪਣੀ। ਤੇ ਸਰੋਂ ਦਾ ਪੱਕ ਦੇਖੋ ਬੈਕ ਸਾਈਡ ਤੇ, ਥੋੜੀ ਸੰਘਣੀ ਸੀਗੀ ਤੇ ਪਾਣੀ ਜ਼ਿਆਦਾ ਲੱਗ ਗਿਆ ਸੀਗਾ, ਥੋੜੀ ਹਵਾ ਚੱਲ ਗਈ, ਥੋੜੀ ਟੇਢੀ ਹੋਈ ਆ। ਇੱਧਰਲਾ ਜਿਹੜਾ ਪਲਾਟ ਆ ਸਰੋਂ ਦਾ ਉਹ ਪ੍ਰੋਪਰ ਖੜਾ ਹੋਇਆ, ਇੱਧਰਲਾ ਥੋੜੀ ਟੇਢੀ ਹੋ ਗਈ ਆ।
ਨਹੀਂ, ਅੱਜ ਕਿੰਨੀ ਤਰੀਕ ਆ?
ਤੁਸੀਂ ਵੀ ਚੱਕੋ ਕਹੀਆਂ, ਦੋਨੇ ਜਣੇ ਖੜੀਆਂ ਤੇ ਸਾਨੂੰ ਲਾਇਆ ਦੋਨਾਂ ਜਣਿਆਂ ਨੂੰ ਹੈਂ।
ਚੌਵੀ ਨਾਲੇ ਕਿੰਨੇ ਹੋਊਗਾ
ਜਿਹੜੀ ਆਹ ਸਾਈਡ ਸੀ ਨਾ ਆਪਣੀ, ਇਹ ਹੈਗੀ ਸੀ ਉੱਚੀ, ਅੱਗੇ ਪਾਣੀ ਨਹੀਂ ਚੜਦਾ ਸੀਗਾ।
ਹੋਊਗਾ ਚੌਵੀ।
ਇਹ ਉਧਰਲੇ ਪਾਸੇ ਮਿੱਟੀ ਲੈ ਜਾਣੀ ਖਿੱਚ ਕੇ ਥੋੜੀ ਥੋੜੀ ਆਪਾਂ, ਠੀਕ ਆ। ਮੈਂ ਬੱਠਲ ਲੈਣ ਗਿਆ ਬਈ, ਬੱਠਲ ਇੱਧਰ ਹੀ ਜਾ ਕੇ ਦੇਖੀ ਕਿੱਥੇ ਰੱਖਿਆ ਹੋਇਆ।
ਨਾ ਤੇ ਬੱਠਲ ਲੈ ਕੇ ਗਿਆ ਸੀ, ਫਿਰ ਲੈ ਆਉਣਾ ਸੀ।
ਆਹੋ ਇੱਥੇ ਦੇਖੀ, ਇੱਥੇ ਕਿਤੇ ਰੱਖਿਆ ਹੋਊਗਾ, ਮੈਂ ਲਿਆ ਲੈ ਕੇ ਤਾਂ ਆਇਆ ਚੱਕ ਕੇ।
ਪੀਣੇ ਭੇਜੀਦਾ ਤੇ ਉੱਥੋਂ ਉਵੇਂ ਖਾਲੀ ਮੁੜ ਆਉਂਦਾ।
ਜਾਂ ਵੇਖੀ ਇੱਥੇ ਪਿਆ ਹੋਣਾ।
ਵਿਹਲਾ ਕਰ ਲਿਆਂਦਾ ਆ ਪਿਆ।
ਆਪਾਂ ਆ ਨਾਲ ਨਾਲ ਨਾ ਜਿਹੜੀ ਵੱਟ ਆ ਖਾਲੀ ਜੀ ਪਾ ਦੇ ਇਸ ਚ, ਇੱਧਰ ਨੀਵਾਂ।
ਖਾਲੀ ਚ ਪਾ ਦੇ। ਦਰਖਤ ਲੈ ਦਰਖਤ ਲੈ ਖਾਲੀ ਚ ਪਾਈਏ।
ਬਾਕੀ ਤੁਸੀਂ ਬੱਠਲ ਭਰੀ ਚੱਲਿਓ ਤੇ ਮੈਂ ਮੈਂ ਸਿੱਟੀ ਜਾਂਦਾ ਮਿੱਟੀ ਚੱਕ ਚੱਕ ਕੇ। ਐਂ ਜ਼ਿਆਦਾ ਪੱਧਰੀ ਹੁੰਦੀ ਵੈਸੇ, ਢੇਰੀ ਮਾਰ ਲਓਗੇ ਨਾ ਇੱਧਰ ਕਰਕੇ। ਲੈ ਬਈ
ਅੱਗੇ ਦਾ ਮੁੰਡਾ ਨਾ ਇਹ ਕਹਿੰਦਾ ਜਾਸ ਤਾਂ ਖਾੜੇ ਲਾਉਣ ਲੱਗ ਗਿਆ, ਕਹਿੰਦਾ ਮੈਂ ਵੇਖਿਆ ਕਿਤੇ ਨੂੰ
ਜੱਗਾ ਕਿਹੜਾ?
ਨਿਆਣੀਆਂ
ਅੱਛਾ, ਕਰ ਲੈਂਦਾ ਮਾੜਾ ਮੋਟਾ ਹੋ ਗਿਆ। ਦੋ ਟੋਕਰੀਆਂ ਆਈਆਂ।
ਇੱਥੇ ਉਹਨਾਂ ਦੂਰਾਂ ਨੂੰ ਸਾਰੀਆਂ ਜਿਹਦੇ ਅੱਗੇ ਆਏ ਛੋਰਾਂ ਅੱਗੇ ਦਾ ਉੱਚਾ ਉਹ ਕਰ ਦੇਣਾ ਤੂੰ।
Done, okay. ਹਾਂ, ਆਪਾਂ ਕਿੱਧਰ ਜਾਇਜ਼ੇ ਲੈਂਦੇ ਫਿਰਦੇ ਆ? ਓਏ, ਆਪਾਂ ਕਿੱਧਰ ਜਾਇਜ਼ੇ ਲੈਂਦੇ ਫਿਰਦੇ ਆ? ਹੂੰ ਲਓ ਵੀ ਦੋਸਤੋ, ਥਾਂ ਕਰ ਲਿਆ ਪੱਧਰ ਆਪਾਂ ਕਾਫੀ ਹੱਦ ਤੱਕ। ਅੱਗੇ ਮਾਤਾ ਵਾਲਾ ਪਾਸਾ ਬਹੁਤ ਨੀਵਾਂ ਸੀਗਾ, ਉਧਰੋਂ ਪਾਣੀ ਆਉਂਦਾ ਸੀ, ਉਧਰ ਹੀ ਛੱਪੜ ਲੱਗ ਜਾ, ਇੱਧਰ ਪਾਣੀ ਸਿਰੇ ਆਉਂਦਾ ਹੀ ਨਹੀਂ ਸੀ। ਲੈ ਇੱਧਰ ਬਾਪੂ ਵੀ ਆ ਗਿਆ ਫੋੜਾ ਲੈ ਕੇ। ਆਹ ਹੀ ਕੀਤਾ ਵੇ ਮਾਂ, ਇੱਟਾਂ ਕਾਹਤੋਂ ਰੱਖਤੀਆਂ ਇੱਥੇ?
ਇਹਦੇ ਵਿੱਚ ਭਰ ਦਿਓ ਮਿੱਟੀ, ਇਹਦੇ ਤੇ ਉਹ ਲਾ ਦਿਆਂਗੇ ਝਾੜ, ਉਹ ਫਿਰ ਪਾਣੀ ਨਹੀਂ ਨਾ, ਪਾਣੀ ਨਹੀਂ ਲਾਉਣਾ ਉਹਨਾਂ ਨੂੰ।
ਅੱਛਾ, ਝਾੜ ਕੇ ਲਈ ਉਹ ਪਾਣੀ ਘੱਟ ਮੰਗਦੇ ਹੈ।
ਅੱਗੇ ਉਹ ਤੋਰੀਆਂ ਨਹੀਂ ਨੱਪ ਨੁੱਪ ਲਏ।
ਠੀਕ ਹੈ, ਬੰਨ ਬੰਨੀ ਉੱਚੀ ਕਰ ਦੇਣੀ ਨਾ ਆਪਾਂ।
ਹਾਂ, ਤੇ ਟਮਾਟੇ ਐਸ ਬੱਟ ਤੇ ਲਾ ਦੇ ਜਿਹਦੇ ਤੇ ਖੜਾ ਮੈਂ।
ਚਾਰ ਕਿੱਲੇ ਦੇ ਕਿੰਨੀਆਂ ਵੱਲਾਂ
ਚਾਰ ਪੰਜ ਹੋਣੀਆਂ।
ਇੰਨੇ ਸਾਂ ਸਿੱਧੇ ਨੇੜੇ ਨੇੜੇ ਕਰਕੇ ਲਾ ਦਈਏ।
ਹਾਂ, ਉੱਤੇ ਤਾਂ ਜਾ ਜਾ ਕੇ ਫਿਰ ਜਾਣੀ ਆ ਵੀ ਇੱਕ ਉੱਤੇ ਜੇ ਚੜਾ ਦੇਂਗੇ ਨੀ ਇੱਥੇ ਤਾਂ ਜੇ ਨੀ ਇੱਕ ਲਾ ਦੇ ਫਿਰ ਬਾਹਲਾ ਉਹ ਵੇ ਬੈਂਗਣੀ ਦਾ ਬੂਟਾ।
ਸੋ ਸੋ ਇਸ ਸਾਲ ਆਪਾਂ ਦੂਜਾ ਇਸ ਪਾਸੇ ਹੁਣ ਵੱਲਾਂ ਚੜਾਉਣੀਆਂ ਨੇ, ਇੱਧਰ ਟੰਬੇ ਕੱਢ ਕੇ ਉੱਚੀਆਂ ਜਾਂ ਕੁਛ ਬੰਨਾਂਗੇ, ਤਾਰ ਵਗੈਰਾ ਬੰਨਾਂਗੇ ਸਿਰੇ ਤੋਂ ਸਿਰੇ ਤੱਕ, ਹਨਾ।
ਤਾਰ ਪਈ ਆ ਆਪਣੇ ਕੋਲ।
ਹੂੰ ਤੇ ਪਰ ਜੇ ਥੱਲੇ ਲੰਘ ਗਈਆਂ ਵੱਲਾਂ ਲੰਘ ਜਾਣਗੀਆਂ ਥੱਲੇ, ਥੱਲੇ ਲੰਘ ਗਈਆਂ ਉਹਨੇ ਸਾਰਾ ਨੱਪ ਲੈਣੇ ਬੂਟੇ ਆਪਣੇ ਥੱਲੇ ਲੱਗੇ ਜਿਹੜੇ।
ਨਹੀਂ ਨਹੀਂ, ਉੱਚਾ ਰੱਖੇ ਨੀ। ਉਹ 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 ਉਹਦੇ ਨਾਲ ਰੱਸੀਆਂ ਰੁੱਸੀਆਂ ਜਿਹੀਆਂ ਬੰਨ੍ਹ ਦੇਣੀਆਂ ਤੇ ਆਪੇ ਹੈਂ।
ਉੱਚਾ ਤਾਂ ਵੱਲ ਬਹੁਤ ਵੱਡੀ ਆ ਹੁਣ, ਰੱਸੀਆਂ ਭਾਰ ਚੱਲਣਗੀਆਂ, ਰੱਸੀਆਂ ਭਾਰ ਚੱਲਣਗੀਆਂ।
ਨਹੀਂ ਨਹੀਂ, ਚੱਲ ਜਾਣਗੀਆਂ ਰੱਸੀ ਭਾਰ ਐਵੇਂ ਲੇਟੇ ਮੋਟੇ ਮਾਰ ਰਹੇ। ਆਓ ਵੇ ਤਾਂ ਆਓ ਵੇ ਇੱਕ ਲਾਉਣ ਵਾਲਾ ਪਿਆ ਜੇ। ਥੋੜਾ ਤਾਂ ਨਹੀਂ ਚਾਹੀਦਾ ਬਈ।
ਬਹਿ ਜਾ।
ਲੈ। ਹਾਂ, ਆ ਉਰੇ ਉਰੇ ਰਹਿਣ ਦੇ ਬਸ, ਉਰੇ ਆ ਰਹਿਣ ਦੇ ਬਾਹੂ ਥੋੜੀ ਜਿਹੀ ਉੱਧਰੋਂ ਹੀ ਥਾਂ ਉੱਚਾ ਥੋੜਾ ਜਿਹਾ ਕਰ
ਲਓ ਵੀ ਬਣ ਗਿਆ ਆਪਣਾ ਥਾਂ,
ਆ ਵੀ ਆ ਅਲਾ ਤੇ ਬਸਾ ਰਹਿਣ ਦੇ।
ਭਿੰਡੀਆਂ ਵਾਲੀਆਂ ਵੱਟਾਂ ਪੈ ਗਈਆਂ ਤੇ ਕੁਛ ਰਹਿ ਗਈਆਂ ਆਪਣੀਆਂ। ਇਹ ਆਪਣੇ ਸਾਰੇ ਪੌਦੇ ਆ ਜਿਹੜੇ ਲਏ ਸੀਗੇ।
ਇੱਧਰ ਪਾਣੀ ਚੜ੍ਹ ਜਾਣਾ ਥੱਲੇ ਦੇ ਘੁੰਮਣ ਇਹ ਵਾਲੀ ਮਿੱਟੀ ਪਾ
ਲਓ ਵੀ ਮਿੱਤਰੋ, ਲੱਗ ਗਏ ਮਿਰਚਾਂ ਦੇ ਬੂਟੇ ਲੱਗਣ। ਮਾੜੀ ਮਾੜੀ ਵੈਸੇ ਲਾ ਲਈਏ ਇਹਨਾਂ ਨੂੰ, ਹਨਾ।
ਬੈਠੀ ਆ ਹੁਣ ਇਦੋਂ ਬਸ ਨੱਪ ਦਿਆ ਕਰ ਇਹਨੂੰ ਆਈਂ ਦੀ ਕਰ।
ਹੁਣ ਆਹ ਵੱਟਾਂ ਤੇ ਆਪਾਂ ਲਾਉਣਾ ਆਹ ਦੂਜੇ ਆਪਣੀ ਟਮਾਟਰ, ਟਮਾਟਰ ਫਲੀਆਂ ਫੁੱਲ ਪੈ ਪੂਰਾ ਰੱਖਿਆ ਪਿੱਛੇ ਤੇਰੇ ਧਿਆਨ ਨਾਲ, ਠੀਕ ਆ। ਇਹ ਦੂਜੀਆਂ ਮਿਰਚਾਂ ਕੌੜੀਆਂ ਮਿਰਚਾਂ ਲੱਗੀਆਂ ਦੀਆਂ,
ਹੂੰ
ਇਹ ਇੱਕ ਦਾ ਇੱਥੇ ਇੱਕ ਇਸ ਵੱਟ ਤੇ ਲਾ ਦੇਣੀਆਂ ਸਾਰੀਆਂ।
ਆਪਾਂ ਥੱਲੇ ਰਹਿਣ ਥੱਲੇ ਆ ਇਹਦੇ ਤੇ।
ਹੈ ਮਾਂ,
ਹਾਂ, ਇੱਕ ਤੇ ਆਈਂ ਲਾ ਦਿੰਦੀ ਸਿਰੇ ਤੱਕ, ਫਿਰ ਅਜੇ ਸ਼ਿਮਲਾ ਮਿਰਚਾਂ ਵੀ ਰਹਿੰਦੀਆਂ।
ਸ਼ਿਮਲਾ ਮਿਰਚ ਇਹਨੂੰ ਸਗੋਂ ਵਿਚਾਰੜੀ ਤੇ ਲਾਉਂਦੇ ਕਿ ਨਹੀਂ?
ਨਹੀਂ, ਪਾਸੇ ਠੀਕ ਆ।
ਲਓ ਇੱਧਰ ਵੱਟਾਂ ਪੈ ਗਈਆਂ, ਇੱਧਰ ਲੱਗ ਗਈਆਂ ਭਿੰਡੀਆਂ ਆਪਣੀਆਂ। ਹੁਣ ਆਹ ਜਿਹੜੀ ਵੱਡੀ ਵੱਟ ਆ ਨਾਲ ਨਾਲ ਇੱਥੇ ਆਪਾਂ ਸਾਰੀਆਂ ਵੱਲਾਂ ਲੱਗਣੀਆਂ ਨੇ ਸਾਰੀਆਂ। ਫਿਰ ਇਹ ਇੱਥੇ ਚਾਰ ਚੁਫੇਰੇ ਬੰਨ੍ਹ ਕੇ ਆਪਾਂ, ਤੇ ਜੇ ਵੱਧ ਵੱਲ ਹੋਊਗੀ ਤਾਂ ਆਪਾਂ ਇੱਧਰ ਨੂੰ ਵੀ ਸਿੱਟ ਸਕਦੇ ਹਾਂ, ਥਾਂ ਸਾਫ਼ ਕਰ ਲਾਂਗੇ। ਜਿਹੜੀ ਕੋਈ ਵੱਧ ਹੋਈ ਤਾਂ ਆਪਾਂ ਇੱਧਰ ਸਿੱਟ ਦਾਂਗੇ।
ਆਹ ਸੀ ਸ਼ਿਮਲਾ ਮਿਰਚ ਅੱਧੀਆਂ ਨਾ।
ਆਹ ਥਾਂ ਨਾਲ ਆਪਣਾ ਹੀ ਆ, ਇੱਧਰ ਨੂੰ ਵੱਲ ਬਹੁਤ ਥਾਂ ਘੇਰ ਲੈਂਦੀ ਆ। ਬਾਕੀ ਦੇਖਦੇ ਜਾਂ ਉੱਪਰ ਕੰਧ ਨਾਲ ਵੀ ਇੱਕ ਦੀ ਲਾ ਦਾਂਗੇ। ਹਾਏ ਹਾਏ ਥੱਕ ਗਏ ਯਾਰ ਅੱਜ ਤਾਂ, ਗੰਡੇ ਲੱਗ ਹੀ ਜਾਂਦੇ ਆਪਣੇ, ਬਾਕੀ ਸਬਜ਼ੀ ਰਹਿ ਗਈ। ਧੁੱਪ ਬਹੁਤ ਜ਼ਿਆਦਾ ਆਈ ਪਈ ਸਿਖਰ ਦੀ। ਤੇ ਇੱਕ ਤਕਨੀਕ ਆ, ਥਾਂ ਆਪਾਂ ਸਾਰਾ ਗੁੱਡ ਲਿਆ ਪਹਿਲਾਂ, ਸਾਰਾ ਕਹੀ ਨਾਲ ਗੋਡੀ ਕਰਕੇ ਐਨ ਪੱਧਰ ਕਰ ਲਿਆ, ਠੀਕ ਆ। ਤੁਰੇ ਫਿਰਦੇ ਤੋਂ ਫੇਰ ਮਾੜਾ ਜਿਹਾ ਜੰਮ ਗਿਆ ਥਾਂ। ਤੇ ਫਿਰ ਆ ਗੰਡੇ ਦੀ ਪਨੀਰੀ ਪਤਾ ਸੀ ਕੀ ਲਾ ਰਹੇ ਆ, ਜੁਗਾੜ ਲਾ ਰਹੇ ਆ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਾਮਯਾਬ ਹੈ ਜਾਂ ਨਹੀਂ ਹੈ, ਬਾਹਲਾ ਪਤਾ ਨਹੀਂ ਆਪਾਂ ਨੂੰ ਇਸ ਬਾਰੇ, ਕਿਉਂ ਗੰਡੇ ਪਹਿਲੀ ਵਾਰ ਲਾਏ ਆਪਾਂ, ਗੰਡੇ ਨਹੀਂ ਕਦੇ ਲਾਏ, ਸਬਜ਼ੀ ਅੱਗੇ ਹਰ ਵਾਰੀ ਲਾਈ ਆ। ਸੋ ਗੰਢਿਆਂ ਦੀਆਂ ਆਪਾਂ ਖਾਲੀਆਂ ਜਿਹੀਆਂ ਬਣਾ ਲੈਂਦੇ ਹੁੰਦੇ ਆ, ਪਰ ਮੈਂ ਇੱਕ ਹਥੌੜੀ ਨਾਲ ਕਿਤੇ ਗੰਢੇ ਲਾਉਂਦੇ ਵੇਖੇ ਤੁਸੀਂ? ਹਥੌੜੀ ਨਾਲ ਗੰਢੇ ਲਾ ਰਹੇ ਆ। ਹੁਣ ਤੁਸੀਂ ਸੋਚੋਗੇ ਹਥੌੜੀ ਨਾਲ ਗੰਢੇ ਕਿਵੇਂ ਲੱਗ ਸਕਦੇ ਆ। ਇੱਕ ਹਥੌੜੀ ਆ ਤੇ ਇੱਕ ਛੈਣੀ ਆ, ਠੀਕ ਆ। ਤੇ ਇੱਕੋ ਜਿਹੀ ਵਿੱਥ ਤੇ ਅਸੀਂ ਕਰਦੇ ਆ ਇਦਾਂ ਕਰਕੇ ਚਾਰ ਚਾਰ ਇੰਚ ਦੀ ਇਦਾਂ ਕਰਕੇ, ਬਾਅਦ ਚ ਉੱਤੋਂ ਲਾ ਦਾਂਗੇ ਪਾਣੀ, ਠੀਕ ਆ। ਆ ਹੋਲ ਦਿਖਾ ਦੂ ਨੇੜੇ ਆ ਕੇ। ਹੁਣ ਇੱਕੋ ਜਿਹੇ ਹੋਲ ਬਣ ਗਏ। ਹੁਣ ਗੰਢਿਆਂ ਦੀ ਜਿਹੜੀ ਪਨੀਰੀ ਆ, ਪਹਿਲਾਂ ਤਾਂ ਗੰਢੇ ਅਸੀਂ ਲਾਉਣ 'ਚ ਹੀ ਲੇਟ ਹੋ ਗਏ ਆ, ਕੋਈ ਥਾਂ ਆਪਣਾ ਫ੍ਰੀ ਨਹੀਂ ਹੋਇਆ, ਗੰਢੇ ਲਾਉਣ 'ਚ ਲੇਟ ਆ ਆਪਾਂ, ਠੀਕ ਆ। ਇਹਨੂੰ ਆਪਾਂ ਇਦਾਂ ਪਾ ਦੇਣਾ ਇਹਦੇ 'ਚ, ਉੱਤੋਂ ਪਾ ਦੇਣੀ ਆ ਮਿੱਟੀ, ਸੇਮ ਹੀ ਇਦਾਂ ਇੱਕ ਇੱਕ ਬੀ ਨੂੰ ਇਹਦੇ 'ਚ ਪਾ ਕੇ। ਮੇਰੇ ਹਿਸਾਬ ਦੇ ਨਾਲ ਜਿਵੇਂ ਆਪਾਂ ਉਹ ਪਾਣੀ ਲਾ ਤੋਂ ਡਿੱਗ ਪੈਂਦੇ ਆ ਨਾ, ਡਿੱਗਣ ਵਾਲਾ ਚਾਂਸ ਹੀ ਹੈ ਨਹੀਂ। ਹੁਣ ਥੋੜੀ ਜਗ੍ਹਾ ਸਖਤ ਜ਼ਰੂਰ ਹੋ ਸਕਦੀ ਹੈ, ਪਰ ਇਹਨਾਂ ਨੇ ਜਦੋਂ ਗਿੱਲੀ ਹੋ ਗਈ ਨਾ ਮਿੱਟੀ, ਜਦੋਂ ਮਿੱਟੀ ਹੋ ਗਈ ਗਿੱਲੀ ਤੇ ਉਦੋਂ ਇਹਨੇ ਵਧੀਆ ਫੂਟ ਕਰ ਲੈਣੀ ਆ, ਪੋਲੀ ਹੋ ਜਾਣੀ ਮਿੱਟੀ ਜਦੋਂ ਗਿੱਲੀ ਹੋ ਗਈ। ਹੁਣ ਆਪਾਂ ਪਾਣੀ ਲਾਵਾਂਗੇ ਉੱਤੋਂ ਦੀ ਇਹਨੂੰ। ਇੱਦਾਂ ਸੌਖਾ ਲੱਗਾ ਸਾਨੂੰ ਤਰੀਕਾ, ਆਪ ਹੀ ਕੱਢੀ ਕਾਢ। ਬਾਕੀ ਤੁਸੀਂ ਦੱਸੋ ਵੀ ਸਾਡੀ ਕਾਮਯਾਬ ਹੈ ਕਿ ਨਹੀਂ। ਬਾਕੀ ਗੰਢੇ ਦੇਖੋ ਹੋਣੇ ਜਾਂ ਨਹੀਂ ਹੋਣੇ, ਪ੍ਰਮਾਤਮਾ ਦੇ ਆਸ ਪਾਸ ਆਪਾਂ ਆਪਦੇ ਵੱਲੋਂ ਮਿਹਨਤ ਕਰ ਰਹੇ ਹਾਂ ਪੂਰੀ। ਬਾਕੀ ਸਾਰੇ ਮਿੱਟੀ 'ਚ ਪਾਣੀ ਲੱਗਾ, ਮਿੱਟੀ ਨੇ ਆਟੋਮੈਟਿਕ ਵਿੱਚ ਵੜ ਜਾਣਾ ਇਹਦੇ। ਸੋ ਐਂ ਪੌਂਦ ਲਾਉਣੀ ਸਭ ਤੋਂ ਸੌਖੀ ਲੱਗਦੀ ਆ, ਠੀਕ ਆ। ਬਾਕੀ ਤੁਸੀਂ ਦੱਸ ਦਿਓ ਵੀ ਸੈੱਟ ਆ ਕੰਮ, ਘੈਂਟ ਲੱਗਦੀ ਆ ਸਬਜ਼ੀ ਆਪਣੀ ਤੇ ਲੱਗ ਗਈ ਸਾਰੀ ਆਪਣੀ ਸਬਜ਼ੀ ਆ। ਵੇਲਾਂ ਵਗੈਰਾ ਲੱਗ ਗਈਆਂ ਨੇ ਸਾਰੀਆਂ ਇੱਧਰ, ਆ ਗੰਢਿਆਂ ਦੀ ਪਨੀਰ ਵੀ ਲੱਗ ਗਈ ਆ। ਤੇ ਪਰੇ ਥਾਂ ਆਪਣਾ ਗੋਬਰ ਗੈਸ ਪਲਾਂਟ ਸੀ ਅੱਗੇ, ਉੱਥੇ ਬੂਟੇ ਕਾਫੀ ਲਾਏ ਸੀਗੇ, ਉਹ ਥੱਲੋਂ ਪਤਾ ਨਹੀਂ ਕੀ ਚੱਕਰ, ਉੱਥੇ ਬੂਟੇ ਕਾਮਯਾਬ ਨਹੀਂ ਹੋਏ, ਇਸ ਕਰਕੇ ਉੱਥੇ ਲਾਏ ਹੀ ਨਹੀਂ। ਤੇ ਉਹ ਆਪ ਪਿਛਲੇ ਸਾਲ ਵਾਲੇ ਬੂਟੇ ਆ ਬੈਂਗਣੀ ਦੇ, ਆਪਣੇ ਆਪ ਹੀ ਫੁੱਟ ਪਏ ਅੱਜ ਹਨਾ, ਹੁਣ ਆ ਕੇ ਇੱਥੇ ਆਪੇ ਫੁੱਟ ਪਏ ਆ।
ਹੁਣ ਆਪਣੀ ਚਲਾਈ ਰਹਿ ਗਈ ਇਕੱਲੀ ਲਾਉਣੀ, ਚਲਾਈ ਦਾ ਤਾਂ ਵੈਸੇ ਸਿੱਟਾ ਹੀ ਦੇ ਦੇਣਾ ਆਪਾਂ। ਲੋ ਵੀ ਕੌਫੀ ਬਣ ਕੇ ਆ ਗਈ ਆਪਣੀ, ਹੁਣ ਕੌਫੀ ਪੀ ਲਈਏ। ਹਾਂ ਕਿਵੇਂ ਆ ਤੂੰ? ਬਾਹਰ ਮੈਂ ਲੱਗ ਗਿਆ ਇੱਥੇ।
ਇੰਨਾ ਚਿਰ ਲਾ ਲਿਆ।
ਓਏ ਹੋਏ ਹੋਏ, ਬਾਸ ਨਹੀਂ ਕਰਦਾ ਕਰੀ ਮਿੱਟੀ ਲੱਗੀ ਹੈ।
ਕਾਲਾ ਕੱਟੇ ਵਰਗਾ ਹੋ ਗਿਆ।
ਕਾਲਾ ਕੱਟੇ ਵਰਗਾ ਹੋਣਾ ਹੀ ਆ ਇਹ ਤਾਂ ਹੈ। ਸਹੀ ਗੱਲ ਆ। ਇਹ ਟਹਿਲਦੀ ਫਿਰਦੀ ਹੁੰਦੀ ਨਾ ਸਬਜ਼ੀ ਵਿੱਚ ਤੇ ਪਤਾ ਸਬਜ਼ੀ ਲਾਉਣੀ ਕਿੰਨੀ ਔਖੀ ਆ, ਬਹੁਤ ਔਖੀ ਸਬਜ਼ੀ। ਵਾਹ
ਨਾ ਲਾਇਆ ਕਰੋ ਫਿਰ।
ਨਹੀਂ ਵਧੀਆ, ਸ਼ੌਂਕ ਨਾਲ ਕੋਈ ਵੀ ਕੰਮ ਨਾ ਸ਼ੌਂਕ ਨਾਲ ਹੀ ਹੁੰਦਾ। ਸੋ ਆਪਾਂ ਨੂੰ ਸ਼ੌਂਕ ਆ, ਇਹ ਹੋਵੇ ਨਾ ਹੋਵੇ ਬਾਅਦ ਦੀਆਂ ਗੱਲਾਂ, ਪਰ ਹੋਊਗੀ। ਪਿਛਲੇ ਸੀਜ਼ਨ ਆਪਾਂ ਕਿੰਨੀ ਤੂੜੀ ਆ, ਤੇ ਇਸ ਵਾਰ ਵੱਲਾਂ ਬੇਬੇ ਨੇ ਨੇੜੇ ਨੇੜੇ ਲਾਤੀਆਂ ਨੇ ਸਾਰੀਆਂ ਹੀ, ਤੇ ਦੇਖੋ ਕੀ ਬਣਦਾ।
ਹਮ ਕਿਉਂ?
ਆਹ ਯਾਰ ਸਾਰੀਆਂ ਇੱਧਰ ਨੂੰ ਆਹ ਵੜ ਤੇ ਇੱਧਰ ਤੱਕ ਨਹੀਂ ਲਾਈਆਂ ਲਿਆ ਕੇ, ਮੇਰੇ ਸੀਗਾ ਇੱਥੇ ਤੱਕ ਲਾ ਦਿੰਦੇ ਇੱਧਰ ਨੂੰ।
ਹਮ ਆ ਖਾਲੀ ਹੈ ਨਾ।
ਹੂੰ ਚਲਾਈ ਲਾਉਣ ਨੂੰ ਥਾਂ ਬਚਿਆ ਨਹੀਂ। ਬਾਪੂ ਇਹ ਕਹਿੰਦਾ ਸੀ ਕਿ ਚਲਾਈ ਆਪਾਂ ਉਧਰ ਸਿੱਟਾ ਦੇ ਦੇਣੇ ਪਰੇ ਹਨਾ, ਉਹ ਉੱਡ ਪੈਂਦੀ ਹੁੰਦੀ ਆ ਤਾਂ ਮਾੜਾ ਸੈੱਟ ਕਰਕੇ ਉੱਥੇ ਪਾਣੀ ਛੱਡ ਦਾਂਗੇ ਬਾਅਦ ਚ। ਚਲਾਈ ਤਾਂ ਹੋ ਹੀ ਜਾਣੀ ਆ ਹਨਾ, ਕੁਛ ਇੱਥੇ ਸੈੱਟ ਲਾਂਗੇ ਇਹਦੇ ਚ ਹਨਾ।
ਹਮ ਛੇਤੀ ਕਰ ਲਓ, ਹਜੇ ਇੰਨਾ ਘੰਟਾ ਘੰਟਾ ਕਹਿ ਕੇ ਕਿੰਨਾ ਟਾਈਮ ਕੱਢ ਤੁਸੀਂ। ਜਾਣਾ ਨੀ?
ਲੱਗੇ ਤਾਂ ਪਏ ਆ, ਆਪ ਤਾਂ ਅੰਦਰ ਬੈਠੀ ਆ, ਮਾਰੂ ਥੌੜੀ ਸਿਰ ਚ ਵੇਖੀ ਮਾਰ ਕੇ ਇੱਕ ਕਰੀ ਹੋਈ ਚੈੱਕ ਲੈ
ਐਵੇਂ ਮਾਰੋਗੇ। ਅੱਜ ਮੋਗੇ ਬਹੁਤ ਕੰਮ ਕਰਨੇ ਨੇ।
ਡੈਂਟਿੰਗ ਮੈਂਟਿੰਗ ਕਰਕੇ ਤੇਰੀ
ਮੋਗੇ ਬਹੁਤ ਕੰਮ ਕਰਨੇ ਆ, ਸੁਣਦੇ ਨੀ?
ਹਾਂ ਮੁੱਕੀ ਕਰਨਾ।
ਕੰਮ ਕਰਨੇ ਨੇ।
ਓਕੇ ਲਓ ਮਿੱਤਰੋ, ਅੱਜ ਵਾਲਾ ਵਲੌਗ ਫਿਰ ਸਬਜ਼ੀ ਦੇ ਨਾਲ ਨਿਕਲ ਗਿਆ ਅੱਜ ਆਪਣਾ। ਫਿਰ ਕੱਲ ਆਪਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਮਨਪ੍ਰੀਤ ਨੂੰ ਜਾਣਾ ਛੱਡਣ ਅੱਜ ਪੇਕਿਆਂ ਨੂੰ, ਠੀਕ ਆ। ਐਸ਼ ਗਈ ਹੋਈ ਪਹਿਲਾਂ ਦੱਸ ਕੇ ਹਟਿਆ, ਹੁਣ ਇਹ ਕਿ ਨਹੀਂ ਮੈਨੂੰ ਛੱਡ ਕੇ ਆਓ। ਕੱਲ ਦਾ ਪ੍ਰੋਗਰਾਮ ਵੀ ਆ ਗਿਆ ਇੱਕ ਨਵਾਂ।
ਜਾਓ ਫਿਰ।
ਹੂੰ ਇਹ ਕੱਲ ਨੂੰ ਹੈਗਾ ਬਰਥਡੇ ਮਨਪ੍ਰੀਤ ਦਾ, ਐਡਵਾਂਸ ਦਿਓ ਮੁਬਾਰਕਾਂ ਬਈ।
ਹਮ ਹਮ
ਐਸ਼ ਨੇ ਐਸ਼ ਕਹੀ ਜਾਂਦਾ ਮਨਪ੍ਰੀਤ ਨੇ ਬੱਤੀਆਂ ਸਾਲਾਂ ਦੀ ਹੋ ਜਾਣਾ।
ਥਰਟੀ ਟੂ, ਤੁਸੀਂ ਥਰਟੀ ਫਾਈਵ ਦੇ ਹੋ ਗਏ।
ਮੈਂ ਤਾਂ ਲੈ ਲਿਆ ਕੰਮ, ਮੈਂ ਤਾਂ ਅੱਧ ਨੂੰ ਪਹੁੰਚ ਗਿਆ। ਬੱਤੀਆਂ ਨੂੰ ਤਾਂ ਇਹੀ ਜਾਵੜੀ ਆ। ਹੂੰ ਹਜੇ ਕਹਿੰਦੀ ਵਿਆਹ ਕਰਾਉਣਾ ਮੈਂ, ਸਰਨੇਮ ਕਹਿੰਦੀ ਮੇਰਾ ਤੇਰੇ ਸਰਨੇਮ ਮੇਰੇ ਨਾਮ ਮਗਰ ਤੂੰ ਆਪਣਾ ਸਰਨੇਮ ਲਾ ਕਹਿੰਦੇ। ਮੈਂ ਕਿਹਾ ਉਹ ਨਹੀਂ ਲੱਗਦਾ ਹੁਣ, ਮੁਸ਼ਕਲ ਹੀ ਲੱਗੂ। ਹੂੰ ਸਹੀ ਗੱਲ, ਐਸਾ ਪੰਗਾ ਮਨਪ੍ਰੀਤ ਕੋਲ ਬਰਾੜ ਲਿਖ ਲਿਆ, ਲੋਟ ਹੀ ਨਹੀਂ ਕਿਸੇ ਹਿਸਾਬ ਚ ਆਉਂਦਾ ਪਾਸਪੋਰਟ ਦੇ ਉੱਤੇ। ਸੋ ਲੱਗਦਾ ਹੁਣ ਤੈਨੂੰ ਬਰਾੜ ਹੀ ਰੱਖਣਾ ਪੈਣਾ ਗੁੱਡੀ ਸਿੱਧੂ, ਮੁਸ਼ਕਲ ਹੀ ਲੱਗੂ ਤੈਨੂੰ ਮੈਨੂੰ ਲੱਗਦਾ। ਤੇ ਜੇ ਬਰਾੜ ਜੇ ਆਪਾਂ ਪਾਸਪੋਰਟ ਦੇ ਵਿੱਚੋਂ ਬਰਾੜ ਕਟਾਉਣੇ ਆ ਤਾਂ ਫਿਰ ਦਿੱਲੀ ਗਜ਼ਟ ਵਿੱਚ ਕਢਾਉਣਾ ਪਊਗਾ, ਠੀਕ ਆ।
ਬਰਾੜ ਹੀ ਰੱਖ ਲੈਣੇ।
ਜੇ ਸਿੱਧੂ ਲਵਾਉਣੇ ਫਿਰ ਵੀ ਗਜ਼ਟ ਵਿੱਚ ਕਢਾਉਣਾ ਪਊਗਾ। ਸੋ ਦੋਨੇ ਆਪਸ਼ਨਾਂ ਵਿੱਚ ਆਪਾਂ ਨੂੰ ਗਜ਼ਟ ਵਿੱਚ ਕਢਾਉਣਾ ਪੈਣਾ, ਜਿਹਦੇ ਉੱਤੇ ਕਿ ਦੋ ਢਾਈ ਮਹੀਨਿਆਂ ਦਾ ਪ੍ਰੋਸੈਸ ਆ, ਲੰਬਾ ਪ੍ਰੋਸੈਸ ਆ। ਸੋ ਛੱਡੋ ਪਰੇ ਯਾਰ, ਐਵੇਂ ਕਿਹੜਾ ਤੈਨੂੰ ਟੱਕਰਾਂ ਮਾਰੂ। ਨਾਲੇ ਦਿੱਲੀ ਵੀ ਜਾਣਾ ਪੈਂਦਾ, ਗੇੜੇ ਬਹੁਤ ਮਰਾਉਂਦੇ ਆ, ਮੁੜ ਕੇ ਕੰਮ ਵੀ ਨਹੀਂ ਕਰਦੇ ਕਿਤੇ, ਭਕਾਈ ਬਹੁਤ ਜ਼ਿਆਦੇ ਆ ਸਰਕਾਰੀ ਕੰਮਾਂ, ਤੁਹਾਨੂੰ ਪਤਾ ਹੀ ਹੈ। ਇਸੇ ਕਰਕੇ ਨਾ ਤੂੰ ਬਰਾੜ ਲਗਾ ਰਹਿਣ ਦੇ, ਚੰਗੀ ਰਹੇਂਗੀ, ਠੀਕ ਆ।
ਠੀਕ ਹੈ।
ਤੇ ਆਪਾਂ ਜਿਵੇਂ ਅੱਗੇ ਕਹਿੰਦੇ ਹੁੰਦੇ ਕੌਫੀ ਵਾਲੇ ਕੱਪ ਆਪਣੇ ਆ ਗਏ ਆ ਜੀ।
ਠੀਕ ਆ, ਤੇ ਫਿਰ ਚੰਗਾ ਫਿਰ
ਚਲੋ। ਪੀਓ ਕਾਫੀ, ਮੈਂ ਵੀ ਪੀ ਲਾਂ ਜਾ ਕੇ, ਮੈਂ ਠੰਡੀ ਹੋ ਜਾਣੀ ਆ।
ਫਿਰ ਨਹਾ ਨੂੰ ਕੇ ਚੱਲਿਆ ਜਾ ਸਿੱਧੂ ਸਹੁਰਿਆਂ ਨੂੰ।
ਸਹੁਰੇ ਆਓ।
ਠੀਕ ਆ, ਠੀਕ ਆ, ਫਿਰ ਆਪਾਂ ਕੱਲ ਨੂੰ ਆਵਾਂਗੇ ਵਾਪਸ। ਅੱਜ ਸ਼ਾਮ ਹੋ ਜਾਣਾ।
ਕੱਲ ਨੂੰ ਜੱਸ ਨੇ ਮੈਨੂੰ ਮੂਵੀ ਦਿਖਾਉਣੀ ਆ, ਹਨਾ?
ਕੱਲ ਨੂੰ ਕੱਲ ਨੂੰ ਬਰਥਡੇ ਨਾ ਤੇਰਾ?
ਹਮ।
ਕੱਲ ਨੂੰ ਹੀ ਆ, ਕੱਲ ਨੂੰ ਇਹਨੂੰ ਮੂਵੀ ਵਿਖਾਵਾਂਗੇ। ਠੀਕ ਆ, ਕੱਲ ਨੂੰ ਇਹਦਾ ਬਰਥਡੇ ਆ। ਗਿਫਟ ਗੁਫਟ ਆਪਾਂ ਦੇ ਨਹੀਂ ਸਕਦੇ। ਗਿਫਟ ਨੇ ਪਹਿਲਾਂ ਮੈਂ ਐਡਵਾਂਸ ਜਿਹੜੀ ਗੱਲ 'ਚ ਚੈਨ ਪਾਈ ਉਹ ਗੋਲਡ ਦੀ ਮੈਂ ਲੈ ਕੇ ਦਿੱਤੀ ਆ। ਸੋ ਮੈਂ ਭੋਲਾ, ਮੈਥੋਂ ਪਹਿਲਾਂ ਹੀ ਲੈ ਲੈਂਦੀ ਇਹ। ਤੇ ਨਹੀਂ ਮੇਰੇ ਦਿਮਾਗ ਹੋਵੇ ਨਾ ਬੰਦਾ ਇਹ ਨਾਲ ਹੀ ਮੈਰਿਜ ਐਨਵਰਸਰੀ ਆਈ ਨਾ, ਚੌਵੀ ਤਰੀਕ ਨੂੰ ਮੈਰਿਜ ਐਨਵਰਸਰੀ ਆ ਤੇ ਉੱਨੀ ਨੂੰ ਹੈਗਾ ਮਨਪ੍ਰੀਤ ਦਾ ਬਰਥਡੇ। ਸੋ ਵਲੌਗ ਤੁਹਾਡੇ ਤੱਕ ਲੇਟ ਆਊਗਾ ਕਿਉਂਕਿ ਵਲੌਗ ਆਉਣ ਤੁਹਾਡੇ ਲਈ ਪਹਿਲਾਂ ਬਣੇ ਨਹੀਂ ਸੀ, ਹੁਣ ਕਾਫੀ ਐਡਵਾਂਸ ਬਣਾ ਕੇ ਰੱਖੇ ਆ। ਇਸ ਕਰਕੇ ਜਿਹੜਾ ਵਲੌਗ ਬਣ ਜਾਂਦਾ ਉਹ ਘੱਟੋ ਘੱਟ ਛੇ ਸੱਤਾਂ ਦਿਨਾਂ ਬਾਅਦ ਪੋਸਟ ਹੁੰਦਾ ਕਿ ਚਾਰ ਪੰਜ ਵਲੌਗ ਸਾਡੇ ਕੋਲ ਐਕਸਟਰਾ ਹੀ ਬਣਾ ਕੇ ਰੱਖਦੇ ਤੁਹਾਡੇ ਲਈ। ਤੁਹਾਡਾ ਬਹੁਤ ਤੁਹਾਨੂੰ ਤਰਸਾਇਆ, ਤੁਹਾਡੀ ਬਹੁਤ ਤੁਸੀਂ ਵੇਟ ਕਰਦੇ ਸੀ ਬਈ ਵਲੌਗ ਕਦੋਂ ਪਾਉਂਗੇ। ਤੇ ਲਓ ਫਿਰ ਹੁਣ ਵਲੌਗ ਲੱਗੇ ਆ ਪਾਉਣ, ਹੁਣ ਤੱਬੀ ਆਇਓ ਕਿੱਲੀ ਕਰਾਂ ਦੱਬ ਕੇ ਕਰੀਓ ਸ਼ੇਅਰ, ਜਿਹੜੇ ਫਸਟ ਟਾਈਮ ਦੇਖਿਆ ਸਬਸਕ੍ਰਾਈਬ ਕਰ ਦਿਓ। ਠੀਕ ਆ, ਤਾ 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 ਸੰਗ ਸੁੱਕ ਗਿਆ, ਬੋਲਦਾ ਬੋਲ ਪਾ ਕੇ ਮਾਰੂ ਥੋੜੀ ਸਿਰ ਤੇ। ਚੰਗਾ ਫਿਰ ਦੋਸਤੋ, ਆਪਣੀ ਉਹੀ ਕਹੀ ਕੁਹਾੜੀ ਤੇ ਫਿਰ ਆਪਾਂ ਲਾ ਲਈਏ ਗੰਢੇ ਕੇਰਾਂ, ਤੇ ਫਿਰ ਕੱਲ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਠੀਕ ਆ, ਫਿਰ ਚੱਲਾਂਗੇ ਮਨਪ੍ਰੀਤ ਨੂੰ ਛੱਡਣ ਪੇਕਿਆਂ ਨੂੰ, ਉਹ ਵਲੌਗ 'ਚ ਮਿਲਦੇ ਆ। ਨਹਾ ਕੇ ਹੋ ਜਾਈਏ ਰੈਡੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਸਾਰੇ ਬਹੁਤ ਸੋਹਣੇ ਕਮੈਂਟ ਕਰਦੇ ਹੋ, ਸਾਰੇ ਪੜ੍ਹਦੇ ਹੁੰਦੇ, ਲਾਈਕ ਵੀ ਕਰਦੇ ਹੁੰਦੇ ਆ। ਠੀਕ ਆ, ਫਿਰ ਸਤਿ ਸ੍ਰੀ ਅਕਾਲ।
ਹਾਂ ਹਾਂ।